ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਜਗਸੀਰ ਸਿੰਘ ਸੰਧੂ ਹਾਜ਼ਰ ਹਾਂ ਪ੍ਰੋਗਰਾਮ ਨਿਰਪੱਖ ਟਾਕ ਲੈ ਕੇ। ਸੋ ਫਿਲਮਾਂ ਦੇ ਨਾਲ ਕਾਫੀ ਵਿਵਾਦ ਆ ਜਿਹੜੇ ਉਸ ਸਮੇਂ ਜੁੜ ਜਾਂਦੇ ਆ ਜਦੋਂ ਫਿਲਮਾਂ ਧਾਰਮਿਕ ਵਿਸ਼ਿਆਂ 'ਤੇ ਬਣਦੀਆਂ ਨੇ ਜਾਂ ਆਪਾਂ ਕਹਿ ਸਕਦੇ ਹਾਂ ਇਤਿਹਾਸ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਜਿਸ ਤਰ੍ਹਾਂ ਪਹਿਲਾਂ ਐਮਰਜੈਂਸੀ ਫਿਲਮ ਦੇ ਵਿੱਚ ਇਤਿਹਾਸ ਦੇ ਨਾਲ, ਅਕਾਲੀ ਮੋਰਚਿਆਂ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਛੇੜਛਾੜ ਹੋਈ ਅਤੇ ਉਹ ਕਾਫੀ ਵਿਵਾਦਾਂ ਦਾ ਕਾਰਨ ਬਣੀ। ਸੋ ਇਸੇ ਤਰ੍ਹਾਂ ਹੀ ਹੁਣ ਜਿਹੜੀ ਨਵੀਂ ਫਿਲਮ ਆ ਰਹੀ ਹੈ, ਜਿਹੜੀ 13 ਸਤੰਬਰ ਨੂੰ ਰਿਲੀਜ਼ ਹੋਣੀ ਆ, Ardaas Sarbat De Bhale di, ਜਿਹਨੂੰ Ardaas 3 ਵੀ ਕਿਹਾ ਜਾ ਰਿਹਾ ਹੈਗਾ। ਸੋ ਇਸ ਫਿਲਮ ਨੂੰ ਲੈ ਕੇ ਵੀ ਇੱਕ ਨਵਾਂ ਵਿਵਾਦ ਹੈ ਜਿਹੜਾ ਉਹ ਖੜ੍ਹਾ ਹੋ ਗਿਆ ਕਿ ਇਸ ਫਿਲਮ ਦਾ ਜਦੋਂ ਟ੍ਰੇਲਰ ਆਇਆ ਤਾਂ ਉਸ ਦੇ ਵਿੱਚ ਗੁਰਬਾਣੀ ਦੇ ਨਾਲ, ਗੁਰਬਾਣੀ ਦੀਆਂ ਤੁਕਾਂ ਦੇ ਨਾਲ ਛੇੜਛਾੜ ਕੀਤੀ ਗਈ ਹੈ। ਸੋ ਗੁਰਬਾਣੀ ਦੀਆਂ ਤੁਕਾਂ ਕੁਝ ਬੋਲੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਉਲਟਾਈਆਂ ਗਈਆਂ ਨੇ ਮੂਲ ਜਿਹੜਾ ਗੁਰਬਾਣੀ ਦੇ ਵਿੱਚ ਹੈ। ਜਿਸ ਤਰ੍ਹਾਂ ਮਸਲਨ ਉਹਦੇ ਵਿੱਚ ਇੱਕ ਤੁਕ ਬੋਲੀ ਜਾ ਰਹੀ ਹੈ ਕਿ ਮਨ ਤੂੰ ਅਕਲ ਲਤੀਫ ਹੈ ਕਾਲੇ ਲੇਖ ਨਾ ਲੇਖ। ਹਾਲਾਂਕਿ ਗੁਰਬਾਣੀ ਦੇ ਵਿੱਚ ਇਹ ਤੁਕ ਹੈ, ਫਰੀਦਾ ਜੇ ਤੂੰ ਅਕਲ ਲਤੀਫ ਹੈ ਕਾਲੇ ਲੇਖ ਨਾ ਲੇਖ, ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ। ਸੋ ਇਹ ਤੁਕ ਹੈ ਜਿਹੜੀ ਇਹ ਬਦਲ ਦਿੱਤੀ ਗਈ ਹੈ ਅਰਦਾਸ ਸਰਬੱਤ ਦੇ ਭਲੇ ਦੇ ਵਿੱਚ। ਜਿਹੜਾ ਟ੍ਰੇਲਰ ਆ ਰਿਹਾ ਉਹਦੇ ਵਿੱਚ ਇਹ ਤੁਕ ਹੈ ਜਿਹੜੀ ਇਹ ਬੋਲੀ ਜਾ ਰਹੀ ਹੈ ਗੁਰਪ੍ਰੀਤ ਘੁੱਗੀ ਵੱਲੋਂ, ਅਤੇ ਉਹ ਕਹਿ ਰਹੇ ਨੇ ਮਨ ਜੇ ਤੂੰ ਅਕਲ ਲਤੀਫ ਹੈ ਕਾਲੇ ਲਿਖ ਨਾ ਲੇਖ, ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ। ਸੋ ਇਹ ਤੁਕ ਗੁਰਬਾਣੀ ਦੀ ਬਦਲੀ ਗਈ ਹੈ। ਇਹਦੇ ਨਾਲ ਹੀ ਜਿਹੜੀ ਜਪਜੀ ਸਾਹਿਬ ਦੇ ਵਿੱਚ ਆਉਂਦੀ ਹੈਗੀਆਂ ਇਹ ਵੀ ਦਾਤ ਤੇਰੀ ਦਾਤਾਰ, ਉਹਦਾ ਵੀ ਉਸ ਤਰ੍ਹਾਂ ਨਾਲ ਵਿਖਿਆਨ ਕਰਕੇ ਕੋਈ ਇਸ ਤਰ੍ਹਾਂ ਦਾ ਜਿਹੜਾ ਅਸਲ ਦੇ ਵਿੱਚ ਗੁਰਬਾਣੀ ਦੀ ਮੂਲ ਭਾਵਨਾ ਤੋਂ ਪਾਸੇ ਜਾ ਕੇ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇਗੀਆਂ। ਸੋ ਅਰਦਾਸ ਫਿਲਮ ਲਗਾਤਾਰ ਬਣਦੀ ਤੁਰੀ ਆ ਰਹੀ ਹੈ, Ardaas 1, Ardaas 2, Ardaas 3। ਸੋ ਇਹ ਵੀ ਇੱਕ ਹੈ ਵੀ ਅਰਦਾਸ ਕਿਹੜੀ ਅਰਦਾਸ ਦੀ ਗੱਲ ਹੈ ਅਤੇ Ardaas 1 ਕੀ ਹੈ, Ardaas 2 ਕੀ ਹੈ, Ardaas 3 ਕੀ ਹੈ। ਸੋ ਗੁਰਬਾਣੀ ਦੇ ਵਿੱਚ ਸਿੱਖ ਪਰੰਪਰਾ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਅਰਦਾਸ ਦਾ ਬੜਾ ਮਹੱਤਵ ਹੈ। ਗੁਰਬਾਣੀ ਦੇ ਵਿੱਚ ਵੀ ਬਹੁਤ ਜਗ੍ਹਾ ਅਰਦਾਸ ਦਾ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਸੋ ਗੁਰਬਾਣੀ ਦੇ ਵਿੱਚ ਵੀ ਅਰਦਾਸ ਸ਼ਬਦ ਆਉਂਦਾ ਅਤੇ ਅਰਦਾਸ ਸਿੱਖਾਂ ਦੀ ਪਰੰਪਰਾ ਦੇ ਵਿੱਚ, ਅਸਲ ਦੇ ਵਿੱਚ ਸਿੱਖ ਸਿਧਾਂਤਾਂ ਦੇ ਵਿੱਚ ਅਰਦਾਸ ਹੈ ਜਿਹੜੀ ਉਹਦਾ ਸਿੱਖ ਦੇ ਨਾਲ ਬੜਾ ਗੂੜ੍ਹਾ ਸੰਬੰਧ ਹੈ, ਬੜਾ ਗੂੜ੍ਹਾ ਨੇੜਤਾ ਉਹਦੀ ਕਹੀ ਜਾ ਸਕਦੀ ਹੈ ਵੀ ਅਰਦਾਸ ਦੀ ਇੱਕ ਸਿੱਖ ਦੇ ਜੀਵਨ ਦੇ ਵਿੱਚ ਹੈਗੀ। ਸੋ ਇਸ ਤਰ੍ਹਾਂ ਸਿੱਖਾਂ ਦੀਆਂ ਵਿਸ਼ਿਆਂ ਦੇ ਨਾਲ, ਸਿੱਖਾਂ ਨਾਲ, ਸਿੱਖ ਧਰਮ ਨਾਲ ਸੰਬੰਧਿਤ ਵਿਸ਼ਿਆਂ ਦੇ ਨਾਲ ਜਾਂ ਇਸ ਤਰ੍ਹਾਂ ਇਤਿਹਾਸ ਦੇ ਨਾਲ ਸੰਬੰਧਿਤ ਜਦੀਆਂ ਫਿਲਮਾਂ ਬਣਦੀਆਂ ਨੇ, ਉਹਨਾਂ ਨੂੰ ਲੈ ਕੇ ਅਕਸਰ ਵਾਦ ਵਿਵਾਦ ਹੁੰਦਾ ਰਹਿੰਦਾ ਹੈਗਾ। ਸੋ ਇਸੇ ਫਿਲਮ ਦੇ ਐਕਟਰ ਜਿਹੜੇ ਅਰਦਾਸ ਸਰਬੱਤ ਕੇ ਭਲਾ, ਸਰਬੱਤ ਦਾ ਭਲਾ ਅਰਦਾਸ ਜਿਹੜੀ ਫਿਲਮ ਆ ਰਹੀ ਹੈ, ਜਿਹੜੀ 13 ਸਤੰਬਰ ਨੂੰ ਰਿਲੀਜ਼ ਹੋਣੀ ਹੈ, ਇਹਦੀ ਐਕਟਰ ਸਰਦਾਰ ਸੋਹੀ ਨਾਲ ਜਦੋਂ ਗੱਲਬਾਤ ਕੀਤੀ ਗਈ, ਆਓ ਸੁਣਦੇ ਹਾਂ ਉਹ ਬਾਕੀ ਫਿਲਮਾਂ ਬਾਰੇ ਔਰ ਇਹਨਾਂ ਫਿਲਮਾਂ ਬਾਰੇ ਕੀ ਕਹਿ ਰਹੇ ਨੇਗੇ। ਸੋ ਇਹ ਜਿਹੜੀ ਗੱਲ ਸਰਦਾਰ ਸੋਹੀ ਹੋਣੀ ਕਹਿ ਰਹੇ ਨੇ, ਉਹਦੇ ਵਿੱਚ ਇਹ ਕਹਿ ਰਹੇ ਨੇ ਕਿ ਜਿਹੜਾ ਵੀ ਕੋਈ ਤੁਕਾਂ ਨਾਲ ਛੇੜਛਾੜ ਕਰਦਾ, ਇਹਦੇ ਲਈ ਮੈਂ ਨਹੀਂ, ਉਹੀ ਜ਼ਿੰਮੇਵਾਰ ਹੈ ਜਿਹਨੇ ਇਸ ਤਰ੍ਹਾਂ ਦਾ ਕੋਈ ਗੱਲ ਕੀਤੀ ਹੈ। ਔਰ ਸਾਰੀਆਂ ਫਿਲਮਾਂ ਦੇ ਉੱਪਰ ਹੀ ਸੈਂਸਰ ਬੋਰਡ ਦੇ ਵਿੱਚ ਸਿੱਖ ਨੁਮਾਇੰਦੇ ਹੋਣੇ ਚਾਹੀਦੇ ਆ ਅਤੇ ਇਹਨਾਂ ਨੂੰ ਪੂਰੀ ਤਰ੍ਹਾਂ ਵਾਚਣਾ ਚਾਹੀਦਾ। ਸੋ ਇਹ ਹੀ ਕੁਝ ਕਹਿਣਾ ਹੈਗਾ ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰ ਨਿਭਾਉਣ ਵਾਲੇ Malkit Rouni ਦਾ, ਉਹ ਵੀ ਇਸੇ ਤਰ੍ਹਾਂ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ।
ਇੱਕ ਮਿੰਟ ਜੀ, ਇੱਕ ਮਿੰਟ ਦੇ ਦਿਓ।
ਹਾਂਜੀ।
ਸੋਹੀ ਸਾਹਿਬ, ਇਹ ਪੁੱਛਣਾ ਚਾਹੁੰਦਾ ਵੀ ਜਿਸ ਤਰ੍ਹਾਂ ਐਮਰਜੈਂਸੀ ਫਿਲਮ ਹੈ ਜਾਂ ਸਿੱਖਾਂ ਬਾਰੇ ਜਦੋਂ ਫਿਲਮਾਂ ਬਣਦੀਆਂ ਨੇ, ਉਹਦੇ ਤੇ ਕੋਈ ਸੈਂਸਰ ਬੋਰਡ ਦਾ ਕੋਈ ਇਸ ਤਰ੍ਹਾਂ ਦਾ ਚਾਹੀਦਾ ਕੋਈ?
ਸੈਂਸਰ ਬੋਰਡ ਦਾ ਚਾਹੀਦਾ।
ਹਾਂਜੀ।
ਚਾਹੀਦਾ ਸੀ ਲਾਜ਼ਮੀ, ਹਰ ਫਿਲਮ ਨੂੰ ਚਾਹੀਦਾ ਹੁੰਦਾ। ਉਹਦੇ 'ਚ ਇਕੱਲਾ ਇਕੱਲਾ ਇਹਦੇ 'ਚ ਕਿਉਂ ਵੀ ਐਮਰਜੈਂਸੀ ਜਾਂ ਫਲਾਣੀ ਫਿਲਮ, ਫਲਾਣੀ ਫਿਲਮ?
ਨਹੀਂ, ਖਾਸ ਕਰਕੇ ਸਿੱਖਾਂ ਬਾਰੇ ਆਉਂਦਾ ਵੀ ਸਿੱਖਾਂ ਬਾਰੇ ਕੁਛ ਇਸ ਤਰ੍ਹਾਂ ਦਾ ਫਿਲਮਾਂ ਜਾਂਦਾ।
ਉਹ ਜੋ ਬਕਵਾਸ ਕਿਸੇ ਨੇ ਕਰਨਾ ਉਹ ਕਰੀ ਜਾਵੇ, ਉਹ ਮੇਰੀ ਜ਼ਿੰਮੇਵਾਰੀ ਨਹੀਂ, ਉਹਦੀ ਜ਼ਿੰਮੇਵਾਰੀ ਜਿਹਨੇ ਕੀਤਾ।
ਪੁੱਛਣਾ ਚਾਹੁੰਦਾ ਵੀ ਜਿਹੜਾ ਸਿੱਖਾਂ ਬਾਰੇ ਵਿਵਾਦ ਹੋ ਜਾਂਦੇ ਆ ਫਿਲਮਾਂ ਦੇ ਵਿੱਚ, ਉਹਦੇ ਬਾਰੇ ਕੀ ਚਾਹੁੰਦੇ ਵੀ ਕਿਸ ਤਰ੍ਹਾਂ, ਜਿਵੇਂ ਐਮਰਜੈਂਸੀ ਦਾ ਵਿਵਾਦ ਹੋਇਆ ਜਾਂ ਹੋਰ ਹੋ ਰਿਹਾ ਜੀ?
ਸਰ, ਉਹ ਕਿਸੇ ਵੀ ਧਰਮ ਦੀ ਫਿਲਮ ਹੋਵੇ, ਉਸ ਧਰਮ ਦੇ ਨਾਲ ਕੰਸਰਨ ਜਿਹੜੇ ਵਿਦਵਾਨ ਲੋਕ ਨੇ, ਉਹਨਾਂ ਨਾਲ ਕੰਸਰਨ ਕਰ ਲੈਣਾ ਚਾਹੀਦਾ। ਜਿਹੜਾ ਬੋਲੀ ਵਾਲੇ ਵਿਦਵਾਨ ਲੋਕ ਨੇ, ਬੋਲੀ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ, ਸੋ ਉਹਨਾਂ ਨਾਲ ਕੰਸਰਨ ਕਰ ਲੈਣਾ ਚਾਹੀਦਾ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ। ਇਸ ਕਰਕੇ ਇਹ ਮਸਲਾ ਇਹ ਉੱਠਣਾ ਨਹੀਂ ਚਾਹੀਦਾ, ਮਸਲੇ ਗਲਤ ਹੈ, ਉੱਠਣਾ ਨਹੀਂ ਚਾਹੀਦੇ।
ਪਰ ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਫਿਲਮ ਦੇ ਵਿੱਚ ਜੋ ਕੁਝ ਇਸ ਤਰ੍ਹਾਂ ਦਾ ਫਿਲਮਾਇਆ ਗਿਆ ਜਾਂ ਜੋ ਕੁਝ ਇਸ ਤਰ੍ਹਾਂ ਦਾ ਬੋਲਿਆ ਗਿਆ, ਜਿਹੜਾ ਗੁਰਬਾਣੀ ਦੀਆਂ ਤੁਕਾਂ ਨੂੰ ਬਦਲ ਕੇ ਬੋਲਿਆ ਗਿਆ, ਫਿਰ ਉਹਦੀ ਜ਼ਿੰਮੇਵਾਰੀ ਕਿਹਦੇ ਸਿਰ ਹੈ? ਕੀ ਉਹ ਇਹ ਜਿਹੜਾ gippy grewal ਹੈ, ਉਹ ਇਸ ਜ਼ਿੰਮੇਵਾਰੀ ਨੂੰ ਕਬੂਲ ਕਰੂਗਾ? ਕਿਉਂਕਿ ਮਾਮਲੇ ਦੇ ਪ੍ਰਤੀ ਦਿੱਲੀ ਦੇ ਵਿੱਚੋਂ ਵੀ ਕੁਝ ਸੁਹਿਰਦ ਸਿੱਖਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਇਸ ਫਿਲਮ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਦੇ ਨਾਲ ਜਿਹੜੀ ਛੇੜਛਾੜ ਹੋਈ ਹੈ, ਇਹਦੇ ਲਈ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਹੈਗਾ। ਅਤੇ ਜੇ ਅਕਾਲ ਤਖਤ ਸਾਹਿਬ ਨੋਟਿਸ ਲੈਂਦਾ, ਫਿਰ ਇਹਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਿਆ ਜਾਊ? ਕਿਉਂਕਿ gippy grewal ਹੋਣਾਂ ਨੇ ਫਿਲਮ ਹੈ ਜਿਹੜੀ ਬਣਾਈ ਹੈ ਅਤੇ ਇਹਦੀ ਜ਼ਿੰਮੇਵਾਰੀ ਕਿਹਦੇ ਸਿਰ ਪੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਔਰ ਇਸ ਫਿਲਮ ਦੇ ਵਿੱਚੋਂ ਜਿਹੜੀਆਂ ਗੁਰਬਾਣੀ ਦੀਆਂ ਤੁਕਾਂ ਨਾਲ ਛੇੜਛਾੜ ਹੋਈ ਹੈ, ਉਹ ਤੁਕਾਂ ਨੂੰ ਫਿਰ ਸਹੀ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ, ਜਾਂ ਸੈਂਸਰ ਬੋਰਡ ਦੇ ਵਿੱਚ ਸਿੱਖ ਨੁਮਾਇੰਦਿਆਂ ਦੀ ਪ੍ਰਤੀਨਿਧਤਾ ਜਿਹੜੀ ਹੁੰਦੀ ਹੈ, ਉਸ ਤਰ੍ਹਾਂ ਇੱਕ ਸਿੱਖ ਨੁਮਾਇੰਦਾ ਕੋਈ ਲਿਆ ਜਾਂਦਾ ਤਾਂ ਕਿ ਜਿਹੜੀਆਂ ਸਿੱਖ ਧਰਮ ਨਾਲ ਬਣਦੀਆਂ ਫਿਲਮਾਂ ਨੇ, ਸਿੱਖ ਧਰਮ ਨਾਲ ਸੰਬੰਧਿਤ, ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਫਿਲਮਾਂ ਬਣਦੀਆਂ ਨੇ, ਉਹਨਾਂ ਦੇ ਵਿੱਚ ਅਜਿਹੀਆਂ ਜਿਹੜੀਆਂ ਤਰੁੱਟੀਆਂ, ਅਜਿਹੀਆਂ ਅਣਗਹਿਲੀਆਂ ਜਾਣੇ ਅਣਜਾਣੇ ਜਿਹੜੀਆਂ ਕੀਤੀਆਂ ਜਾਂਦੀਆਂ ਨੇਗੀਆਂ, ਉਹਨਾਂ 'ਤੇ ਰੋਕ ਹੈ ਜਿਹੜੀ ਉਹ ਲਗਾਈ ਜਾ ਸਕੇ। ਸੋ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Nirpakh Post ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।